ਜਿਨ੍ਹਾਂ ਨੂੰ ਅੱਜ ਅਸੀਂ ਇੱਕ ਫੈਸ਼ਨ ਦਾ ਰੂਪ ਦੇ ਦਿੱਤਾ ਵਾ। ਇੱਕ ਸਮੇਂ ਤੇ ਇਹਨਾਂ ਚੀਜ਼ਾਂ ਨੂੰ ਗੁਲਾਮੀ ਦੇ ਚਿੰਨ੍ਹ ਸਮਝਿਆ ਜਾਂਦਾ ਹੁੰਦਾ ਸੀ। ਉਦਾਹਰਨ ਮੈਂ ਦੇਵਾਂ, ਜਿਵੇਂ ਕੰਨਾਂ ਦੇ ਵਿੱਚ ਨੱਤੀਆਂ, ਨੱਕ ਦੇ ਵਿੱਚ ਕੋਕੇ, ਇਹ ਇੱਕ ਗੁਲਾਮੀ ਦੇ ਪ੍ਰਤੀਕ ਆ। ਲੇਕਿਨ ਅੱਜ ਹੌਲੀ ਹੌਲੀ ਸਾਡੇ ਵਿੱਚ ਇਹ ਇੱਕ ਸ਼ਿੰਗਾਰ ਦੇ ਰੂਪ ਦੇ ਵਿੱਚ ਆ ਗਏ ਆ। ਇਹ ਔਰਤਾਂ ਵਾਲੇ ਫੈਸ਼ਨ ਕਿਤੇ ਨਾ ਕਿਤੇ ਹੌਲੀ ਹੌਲੀ ਆਉਂਦੇ ਆਉਂਦੇ ਇਹ ਮੁੰਡਿਆਂ ਦੇ ਵਿੱਚ ਵੀ ਆ ਗਏ। ਤਾਂ ਸਭ ਤੋਂ ਜ਼ਿਆਦਾ ਦੁੱਖ ਵਾਲੀ ਗੱਲ ਉਹ ਹੁੰਦੀ ਹੈ ਜਦੋਂ ਸਾਡੇ ਸਿੱਖ, ਸਿੱਖਾਂ ਦੇ ਘਰ ਦੇ ਵਿੱਚ ਜਨਮ ਲੈ ਕੇ ਜਦੋਂ ਸਾਡੇ ਭਰਾ ਇਹੋ ਜਿਹੇ ਕੰਮ ਕਰਦੇ ਆ। ਹੁਣ ਉਦਾਹਰਨ ਮੈਂ ਇੱਕ ਦੇਵਾਂ, ਮੰਨ ਲਓ ਇੱਕ ਬਲਦ ਹੁੰਦਾ ਵਾ, ਬਲਦ ਅੱਗੋਂ ਪਿੱਛੋਂ ਸਾਰਿਆਂ ਨੂੰ ਸਿੰਗ ਦੇ ਨਾਲ ਮਾਰਦਾ ਹੋਵੇ, ਢੁੱਡਾਂ ਮਾਰਦਾ ਹੋਵੇ, ਲੇਕਿਨ ਜਦੋਂ ਉਸ ਬਲਦ ਦੇ ਨੱਕ ਦੇ ਵਿੱਚ ਨਕੇਲ ਪੈ ਜਾਂਦੀ ਆ, ਭਾਵ ਜਦੋਂ ਨੱਥ ਪੈ ਜਾਂਦੀ, ਝੱਬੂ ਪੈ ਜਾਂਦਾ ਵਾ, ਤੇ ਇੱਕ ਛੋਟਾ ਜਿਹਾ ਬੱਚਾ ਉਹਨੂੰ ਨੱਥ ਤੋਂ ਫੜ ਕੇ ਲੈ ਕੇ ਤੁਰ ਪੈਂਦਾ ਵਾ ਤੇ ਬਲਦ ਵੀ ਵੇਸਲਾ ਹੋ ਕੇ ਮਗਰ ਤੁਰ ਪੈਂਦਾ ਵਾ। ਉਦੋਂ ਨਹੀਂ ਮਾਰਦਾ ਉਹ, ਭਾਵ ਉਦੋਂ ਉਹਦੇ ਨੱਕ ਦੇ ਵਿੱਚ ਨਕੇਲ ਪੈ ਗਈ ਤੇ ਉਦੋਂ ਉਹ ਗੁਲਾਮ ਹੋ ਗਿਆ। ਤੇ ਮੈਂ ਬੇਨਤੀ ਕਰਦਾ ਹੁੰਦਾ ਵਾਂ, ਗੁਰੂ ਸਾਹਿਬ ਨੇ ਸਾਨੂੰ ਗੁਲਾਮ ਨਹੀਂ ਬਣਾਇਆ, ਸਾਨੂੰ ਗੁਰੂ ਸਾਹਿਬ ਨੇ ਆਜ਼ਾਦ ਬਣਾਇਆ ਵਾ। ਅੱਜ ਗੁਲਾਮੀ ਵਾਲੇ ਬੰਨੇ ਅਸੀਂ ਖੁਦ ਜਾ ਰਹੇ ਹਾਂ। ਫਿਰ ਇੱਕ ਸਮਾਂ ਉਹ ਹੋਇਆ ਕਰਦਾ ਸੀ ਜਦੋਂ ਮੁੰਡੇ ਦੀ ਉਮਰ ਛੋਟੀ ਹੋਵੇ, ਉਹਦੇ ਦਾੜ੍ਹੀ ਵਗੈਰਾ ਨਹੀਂ ਹੁੰਦੀ, ਉਹਦੇ ਕੰਨਾਂ ਦੇ ਵਿੱਚ ਟੋਪਸ ਪਾ ਦਿੱਤੇ ਜਾਂਦੇ ਸੀ ਕਿ ਮੁੰਡਿਆਂ ਨੂੰ ਮਾਰਿਆ ਜਾਂਦਾ ਸੀ ਤੇ ਭਾਵ ਇਹ ਪਤਾ ਲੱਗ ਜੇ ਕਿ ਨਹੀਂ ਬਈ ਇਹ ਮੁੰਡਾ ਨਹੀਂ ਆ, ਇਹ ਕੁੜੀ ਆ, ਕੰਨਾਂ ਦੇ ਵਿੱਚ ਟੋਪਸ ਪਾਇਆ ਜਾਂਦਾ ਸੀ। ਲੇਕਿਨ ਅੱਜ ਉਹ ਸਾਡੇ ਵਿੱਚ ਹੌਲੀ ਹੌਲੀ ਰਿਵਾਜ ਬਣ ਕੇ ਸਾਡੇ ਵਿੱਚ ਦਖਲ ਦੇ ਗਏ ਆ। ਅਸੀਂ ਆਪਣੇ ਸਿਧਾਂਤ ਤੋਂ ਕੋਰੇ ਹਾਂ। ਮਾਫ ਕਰਨਾ, ਇੱਕ ਮੈਂ ਬੇਨਤੀ ਅਕਸਰ ਕਰਦਾ ਹੁੰਦਾ ਵਾਂ, ਸਾਡਾ ਕਿਤੇ ਜਵਾਨੀ ਦੇ ਵਿੱਚ ਪੈਰ ਹੋਵੇ ਸਾਡੇ ਮੁੰਡਿਆਂ ਦਾ, ਇਹ ਚੜ੍ਹਦੇ ਆ ਬੁਲਟਾਂ ਤੇ, ਇਹ ਚੜ੍ਹਦੇ ਆ ਮਹਿੰਗੀਆਂ ਗੱਡੀਆਂ ਤੇ। ਸਾਡੇ ਮੁੰਡਿਆਂ ਦਾ ਜਵਾਨੀ ਦੇ ਵਿੱਚ ਪੈਰ ਹੋਵੇ, ਇਹ ਜਾਂਦੇ ਆ ਨਾਈ ਗਾੜੀ। ਲੇਕਿਨ ਇੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਾਰ ਪੁੱਤਰ ਸੀ, ਵੱਡਿਆਂ ਦੋਵਾਂ ਦਾ ਜਵਾਨੀ ਦੇ ਵਿੱਚ ਪੈਰ ਸੀ, ਮੁੱਛ ਫੁੱਟ ਗੱਭਰੂ ਸੀ, ਤੇ ਉਹ ਗੁਰੂ ਦੇ ਕੋਲ ਥਾਪੜਾ ਲੈਣ ਗਏ ਕਿ ਪਿਤਾ ਜੀ ਸਾਨੂੰ ਥਾਪੜਾ ਦਿਓ, ਅਸੀਂ ਜੰਗੇ ਮੈਦਾਨ ਦੇ ਵਿੱਚ ਜਾ ਕੇ ਤੇ ਦੁਸ਼ਮਣਾਂ ਦੇ ਨਾਲ ਲੋਹਾ ਲੈਣਾ ਵਾ।
ਇੱਥੇ ਮੈਂ ਇੱਕ ਬੇਨਤੀ ਕਰਦਾ ਹੁੰਦਾ ਵਾਂ, ਸਾਡਾ ਅਸਲ ਵਿੱਚ ਜ਼ਿਆਦਾ ਬੇੜਾ ਗਰਕ ਪਤਾ ਕਿੰਨਾ ਕੀਤਾ ਵਾ ਪੰਜਾਬ ਦੇ ਡੇਰਿਆਂ ਨੇ। ਕੁਝ ਡੇਰੇ ਐਸੇ ਨੇ ਜਿਨ੍ਹਾਂ ਡੇਰਿਆਂ ਦੇ ਵਿੱਚ ਸ਼ਰੇਆਮ ਧਰਮ ਦਾ ਨਾਂ ਲੈ ਕੇ ਨਸ਼ਾ ਕੀਤਾ ਜਾਂਦਾ ਵਾ। ਪੰਜਾਬ ਦੇ ਵਿੱਚ ਜਿਹੜੇ ਆਪਣੇ ਆਪ ਨੂੰ ਫੱਕਰ ਫਕੀਰ ਕਹਾਉਂਦੇ ਆ, ਅਸੀਂ ਹਜ਼ਾਰਾਂ ਵਾਰੀ ਬੇਨਤੀ ਕਰ ਚੁੱਕੇ ਹਾਂ ਕਿ ਸਾਡੀ ਜੇਕਰ ਯੂਥ ਉਧਰ ਨੂੰ ਨਾ ਜਾਵੇ। ਬਾਬਿਆਂ ਨੇ ਆਪਣੇ ਡੇਰੇ ਖੋਲ੍ਹੇ ਆ, ਬਾਬਿਆਂ ਦੇ ਡੇਰੇ ਜੇਕਰ ਚੱਲਦੇ ਆ ਤੇ ਚੱਲਦੇ ਵੀ ਸਾਧ ਸੰਗਤ ਜੀ ਸਾਡੇ ਕਰਕੇ ਆ, ਨਹੀਂ ਤੇ ਇਹਨਾਂ ਬਾਬਿਆਂ ਜੇਕਰ ਅਸੀਂ ਨਾ ਨਾ ਜਾਈਏ ਤੇ ਇਹਨਾਂ ਬਾਬਿਆਂ ਦੇ ਤਨ ਦੇ ਉੱਪਰ ਕੱਪੜਾ ਲੈਣ ਨੂੰ ਵੀ ਪੈਸੇ ਹੈ ਨਹੀਂ ਆ। ਤੇ ਇਹ ਬਾਬੇ ਉੱਥੇ ਬੈਠੇ ਹੁੰਦੇ ਆ, ਐਦਾਂ ਐਦਾਂ ਬੀੜੀਆਂ ਪੀ ਰਹੇ ਹੁੰਦੇ ਆ, ਐਦਾਂ ਮੂੰਹ ਨੂੰ ਲਾਈਆਂ ਵਾ, ਸਾਹਮਣੇ ਪਬਲਿਕ ਬੈਠੀ ਆ। ਤੇ ਜੇਕਰ ਕਿਸੇ ਵੀਰ ਨੂੰ ਰੋਕ ਦੋ, ਭਾਈ ਆਪਣੇ ਬੱਚਿਆਂ ਨੂੰ ਨਾ ਐਵੇਂ ਇਹਨਾਂ ਦੇ ਕੋਲ ਲੈ ਕੇ ਜਾਓ, ਤੇ ਗਾੜੀਓਂ ਕਹਿਣਗੇ ਪਤਾ ਕੀ, ਨਹੀਂ ਨਹੀਂ ਜੀ ਸਾਈਂ ਜੀ ਆਪ ਬੀੜੀ ਪੀਂਦੇ ਆ, ਸਾਈਂ ਜੀ ਨੇ ਸਾਡੇ ਮੂੰਹ 'ਚ ਥੋੜ੍ਹੀ ਫੜ ਕੇ ਬੀੜੀ ਲਾਤੀ ਆ। ਮੈਂ ਇੱਕ ਬੇਨਤੀ ਕਰਾਂ, 100% ਤੁਹਾਡੀ ਗੱਲ ਨਾਲ ਸਹਿਮਤ ਹਾਂ ਕਿ ਬਾਬਾ ਜੀ ਨੇ ਤੁਹਾਡੇ ਵਿੱਚ ਮੂੰਹ ਦੇ ਵਿੱਚ ਫੜ ਕੇ ਬੀੜੀ ਨਹੀਂ ਪਾਤੀ, 100% ਸਹਿਮਤ ਹਾਂ। ਲੇਕਿਨ ਜਦੋਂ ਤੁਸੀਂ ਆਪਣੇ ਬੱਚਿਆਂ ਨੂੰ ਇਹਨਾਂ ਦੇ ਕੋਲ ਲੈ ਕੇ ਜਾਂਦੇ ਹੋ ਤੇ ਤੁਹਾਡੇ ਬੱਚੇ ਵੇਖਦੇ ਕਿ ਸਾਹਮਣੇ ਬਾਬਾ ਜੀ ਬੈਠੇ ਬੀੜੀ ਪੀ ਰਹੇ ਆ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਬੱਚੇ ਵੀ ਉਹਨਾਂ ਨੂੰ ਕਾਪੀ ਕਰਕੇ ਨਸ਼ਾ ਕਰਨ, ਬੀੜੀਆਂ ਪੀਣ। ਜਦੋਂ ਤੁਸੀਂ ਆਪਣੇ ਬੱਚਿਆਂ ਨੂੰ ਰੋਕੋਗੇ ਕਿ ਪੁੱਤ ਨਸ਼ੇ ਨਾ ਕਰ, ਤੁਹਾਡੇ ਬੱਚਿਆਂ ਦਾ ਜਵਾਬ ਅੱਗੋਂ ਹੋਣਾ ਵਾ ਕਿ ਪਿਤਾ ਜੀ ਜਿਹੜੇ ਡੇਰੇ ਤੇ ਤੁਸੀਂ ਸਾਨੂੰ ਲੈ ਕੇ ਜਾਂਦੇ ਰਹੇ ਹੋ, ਉਸ ਡੇਰੇ ਤੇ ਸਾਈਂ ਜੀ ਵੀ ਬੀੜੀ ਪੀਂਦੇ ਰਹੇ ਆ, ਸ਼ਰਾਬਾਂ ਪੀਂਦੇ ਰਹੇ ਆ, ਨਸ਼ੇ ਕਰਦੇ ਰਹੇ ਆ। ਪਿਤਾ ਜੀ ਕੀ ਹੋ ਗਿਆ ਜੇ ਅਸੀਂ ਨਸ਼ੇ ਕਰ ਲਏ ਤੇ? ਹੁਣ ਪਿਆਰਿਓ ਸੋਚ ਕੇ ਵੇਖਿਓ, ਤੁਹਾਡੇ ਕੋਲ ਉਸ ਸਮੇਂ ਜਵਾਬ ਹੈ ਕੋਈ ਦੇਣ ਲਈ? ਤੁਸੀਂ ਕਹਿੰਦੇ ਹੋ ਕਿ ਸਾਈਂ ਜੀ ਨੇ ਸਾਨੂੰ ਕਿਹੜਾ ਫੜ ਕੇ ਬੀੜੀ ਸਾਡੇ ਮੂੰਹ 'ਚ ਪਾਤੀ ਆ। ਗੱਲ ਇਹਦਾ ਮਤਲਬ ਕੇਵਲ ਤੁਹਾਡੇ ਤੱਕ ਹੀ ਮੁੱਕ ਗਈ ਕੀ? ਪਿਆਰਿਓ ਗੱਲ ਤੁਹਾਡੇ ਤੱਕ ਨਹੀਂ ਮੁੱਕ ਜਾਂਦੀ, ਗੱਲ ਤੁਹਾਡਿਆਂ ਬੱਚਿਆਂ ਤੇ ਵੀ ਆ ਕੇ ਨਿਬੜਦੀ ਆ। ਆਉਣ ਵਾਲੀ ਸਾਡੀ ਯੂਥ, ਆਉਣ ਵਾਲੀ ਜਨਰੇਸ਼ਨ ਤੇ ਵੀ ਗੱਲ ਆ ਕੇ ਨਿਬੜਦੀ ਆ। ਤਾਂ ਮੈਂ ਇੱਕ ਸਟੇਜ ਤੇ ਬੇਨਤੀ ਕਰਦੀ ਸੀ ਕਿ ਜਦੋਂ ਤੁਸੀਂ ਇਹੋ ਜਿਹੇ ਡੇਰਿਆਂ ਤੇ ਜਾਂਦੇ ਜੇ, ਟਰਾਲੀ ਭਰ ਕੇ ਤੁਸੀਂ ਕਿਤੇ ਫਤਿਹਗੜ੍ਹ ਸਾਹਿਬ ਦੇ ਲਾਗੋਂ ਤੁਹਾਡੀ ਟਰਾਲੀ ਲੰਘਦੀ ਹੋਵੇ, ਕਿਤੇ ਤੁਹਾਡੀ ਫਤਿਹਗੜ੍ਹ ਸਾਹਿਬ ਦੇ ਲਾਗੋਂ ਬੱਸ ਲੰਘਦੀ ਹੋਵੇ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਉਸ ਸਮੇਂ ਕਹਿੰਦੇ ਤੇ ਹੋਣਗੇ ਕਿ ਪਿਤਾ ਜੀ ਇਹਨਾਂ ਦੇ ਬਦਲੇ ਸਾਨੂੰ ਵਾਰਤਾ, ਕਿ ਪਿਤਾ ਜੀ ਇਹਨਾਂ ਦੇ ਬਦਲੇ ਸਾਡੇ ਉੱਪਰ 2 ਗਜ ਕੱਪੜਾ ਵੀ ਨਾ ਪਾਇਆ। ਭਾਈ ਮੈਂ ਇੱਕ ਬੇਨਤੀ ਕਰਦਾ ਹੁੰਦਾ ਵਾਂ, ਸਿੱਖ ਨੂੰ ਜਾਗਣਾ ਪਏਗਾ, ਸਿੱਖ ਨੂੰ ਆਪ ਬਾਣੀ ਪੜ੍ਹਨੀ ਪਏਗੀ। ਬਾਣੀ ਸਿੱਖ ਨੂੰ ਆਪ ਅਰਥਾਂ ਸਮੇਤ ਪੜ੍ਹ ਕੇ ਬਾਣੀ ਆਪ ਸਮਝਣੀ ਵਿਚਾਰਨੀ ਪਏਗੀ, ਆਪ ਸਿੱਖ ਇਤਿਹਾਸ ਸਮਝਣਾ ਪਏਗਾ।
ਤਾਂ ਜੋ ਸਾਨੂੰ ਪਤਾ ਲੱਗੇ ਕਿ ਸਾਡੇ ਸਿੱਖ ਇਤਿਹਾਸ ਕੀ ਆ। ਤੇ ਇੱਕ ਮੈਂ ਬੇਨਤੀ ਹਰ ਸਟੇਜ ਤੇ ਕਰਦਾ ਵਾਂ, ਜੇਕਰ ਸਿੱਖ ਆਪ ਬਾਣੀ ਪੜ੍ਹ ਲਵੇ, ਬਾਣੀ ਦੇ ਵਿੱਚੋਂ ਸਿੱਖ ਨੂੰ ਸਾਰਾ ਕੁਝ ਹੀ ਮਿਲ ਜੇਗਾ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇ ਸੋ ਪਾਵੇ। ਸਿੱਖ ਨੂੰ ਬਾਣੀ ਦੇ ਵਿੱਚੋਂ ਸਾਰਾ ਕੁਝ ਮਿਲ ਜੇਗਾ, ਸਿੱਖ ਨੂੰ ਹੋਰ ਕਿਤੇ ਭਟਕਣ ਦੀ ਲੋੜ ਨਹੀਂ ਹੈ। ਮਾਫ ਕਰਨਾ, ਸਾਡੇ ਹਾਲਾਤ ਕੀ ਹੁੰਦੇ ਆ, ਬਾਣੀ ਪੜ੍ਹਨ ਲੱਗੇ ਆ ਸਾਨੂੰ ਨੀਂਦ ਆ ਜਾਂਦੀ ਆ, ਸਾਨੂੰ ਕਿਤੇ ਦੂਰ ਨੇੜੇ ਕੰਮ ਪੈ ਜਾਂਦੇ ਆ। ਲੇਕਿਨ ਮਾਫ ਕਰਨਾ ਜੀ, ਕਿਸੇ ਪਖੰਡੀ ਬਾਬੇ ਦੇ ਕੋਲ ਚੌਂਕੀ ਭਰਨ ਜਾਣਾ ਹੋਵੇ ਤੇ ਬਾਬੇ ਦਾ ਡੇਰਾ ਹੋਵੇ 200 ਕਿਲੋਮੀਟਰ ਦੂਰ, ਕੋਲ ਗੱਡੀ ਨਾ ਹੋਵੇ, ਕੋਲ ਇਕੱਲਾ ਮੋਟਰਸਾਈਕਲ ਹੋਵੇ, ਸਾਡੇ ਲੋਕ ਮਾਫ ਕਰਨਾ 200 100 ਕਿਲੋਮੀਟਰ ਦੂਰ ਮੋਟਰਸਾਈਕਲ ਤੇ ਚੱਲ ਜਾਂਦੇ, ਭਾਵੇਂ ਮੀਂਹ ਪੈ ਰਿਹਾ ਹੋਵੇ, ਮੌਸਮ ਖਰਾਬ ਹੋਵੇ। ਪਰ ਮਾਫ ਕਰਿਓ, ਘਰ ਦੇ ਸਾਹਮਣੇ ਗੁਰਦੁਆਰਾ ਹੋਵੇ, ਉੱਥੇ ਆਪਾਂ ਜਾਂ ਸੰਗਰਾਂਦ ਤੇ ਵੜਦੇ ਹਾਂ, ਗੁੱਸਾ ਨਾ ਮੇਰੀ ਗੱਲ ਦਾ ਕਰਿਓ, ਜਾਂ ਸੰਗਰਾਂਦ ਤੇ ਵੜਦੇ ਹਾਂ, ਜਾਂ ਕਿਤੇ ਦਿਨ ਤਿਉਹਾਰ ਤੇ ਜਿੱਦਣ ਲੰਗਰ ਲੱਗਣੇ ਆ, ਭਾਈ ਜਾਓ ਉੱਦਣ ਵੀ ਜਾਓ, ਲੇਕਿਨ ਅੱਗੋਂ ਪਿੱਛੋਂ ਗੁਰਦੁਆਰਾ ਕਦੀ ਨਾ ਭੁੱਲੋ। ਵੀਰਵਾਰ ਕਿਸੇ ਕਬਰ ਤੇ, ਸੋਮਵਾਰ ਕਿਤੇ, ਮੰਗਲਵਾਰ ਕਿਤੇ, ਫਲਾਣੇ ਵਾਰ ਕਿਤੇ, ਭਾਈ ਇੱਕ ਤੇ ਟਿਕ ਜਾਓ। ਕਾਹੇ ਏਕ ਬਿਨਾ ਚਿੱਤ ਲਾਈਏ, ਤੁਮੈ ਛਾੜ ਕੋਈ ਅਵਰ ਨ ਧਿਆਊ, ਜੋ ਬਰ ਚਾਹੂੰ ਸੋ ਤੁਮ ਤੇ ਪਾਊ। ਡੇਲੀ ਪੜ੍ਹਦੇ ਨਾ ਆਪਾਂ ਚੌਪਈ ਸਾਹਿਬ ਦੇ ਵਿੱਚ।